ਵੀਰੋ, ਕੱਲ੍ਹ YouTube ਤੇ ਤਿੰਨ ਸਮਝੌਤੇ ਹੋਏ, ਤਿੰਨ ਸਮਝੌਤੇ। ਇੱਕ ਸਮਝੌਤਾ ਸਾਡੇ ਪੰਜਾਬ 'ਚ ਹੋਇਆ, ਉਹ ਜਿਹੜੀ ਬੀਬੀ ਦੀ, ਹੁਣ ਕੀ ਕਹਵਾਂ ਮੈਂ, Uppal farm ਵਾਲੀ ਦਾ। ਇੱਕ ਸਮਝੌਤਾ ਹਰਿਆਣੇ 'ਚ ਹੋਇਆ, Manisha ਨਾਂ ਦੀ ਲੜਕੀ ਨਾਲ ਬਹੁਤ ਮਾੜਾ ਹੋਇਆ ਤੇ ਹਰਿਆਣੇ ਦੇ ਲੋਕਾਂ ਇਕੱਠੇ ਹੋ ਕੇ ਉਹ ਲੜਾਈ ਵੀ ਲੜੀ। ਉਹ ਪਤਾ ਹੀ ਨਹੀਂ ਕੀ ਆ, ਕਿਹਨੇ ਕੀਤਾ, ਪਰ ਉਹ ਸਮਝ ਤੋਂ ਬਾਹਰ ਆ। ਤੀਜਾ ਸਮਝੌਤਾ ਹੋਇਆ ਰੂਸ ਤੇ ਯੂਕਰੇਨ ਦੀ ਜੰਗ ਦਾ, ਜਿੱਥੇ ਬੜੇ ਹੀ ਲੋਕ ਮਾਰੇ ਗਏ, ਬੜਾ ਹੀ ਉਜਾੜਾ ਹੋ ਗਿਆ। ਆਮ ਆਦਮੀ ਘਰ ਬਣਾਉਂਦਾ ਬਣਾਉਂਦਾ ਆਪਣੀ ਸਾਰੀ ਜ਼ਿੰਦਗੀ ਲਾ ਦਿੰਦਾ, ਉੱਥੇ ਇੱਕ ਬੰਬ ਡਿੱਗੇ ਤੇ ਉਹਦਾ ਘਰ ਉਡਾ ਕੇ ਉਹ ਜਾਵੇ, ਤੇ ਕੀ ਉਹ ਫੇਰ ਦੁਬਾਰਾ ਤੋਂ ਘਰ ਬਣ ਜੂਗਾ? ਨਹੀਂ ਵੀਰੋ, ਬਣਦਾ ਬੜਾ ਮੁਸ਼ਕਲ ਆ ਤੇ ਉਹ ਖਤਮ ਹੁੰਦਾ ਤੇ 1 ਮਿੰਟ 'ਚ ਹੋ ਜਾਂਦਾ ਆ। ਤੇ ਵੀਰੋ, ਕੱਲ੍ਹ ਇਹ ਤਿੰਨ ਸਮਝੌਤੇ ਹੋਏ। ਪਹਿਲੋਂ ਪੰਜਾਬ ਵਾਲਾ ਜਿਹੜਾ ਕੰਜਰਖਾਨਾ, ਇਹਦੀ ਸਮਝੌਤੇ ਦੀ ਗੱਲ ਕਰਦੇ ਆ। ਉਹ ਬੀਬੀ ਨੇ ਆਪ ਵੀਡੀਓ ਵਾਇਰਲ ਕੀਤੀ, ਉਹਦੇ ਸ਼ੁਭ ਦੋਸਤ ਨੇ ਕੀਤੀ ਜਾਂ ਕਿਹਨੇ ਕੀਤੀ, ਹਾਲੇ ਤੱਕ ਕੋਈ ਪਤਾ ਨਹੀਂ ਹੈਗਾ। ਹੈਂ, ਇਹ ਰੀਲਾਂ ਵਾਲੀਆਂ ਦਾ ਹਿਸਾਬ ਕਿਤਾਬ ਜਿਹੜਾ ਵਾ, ਇਹ ਸਮਝ ਤੋਂ ਬਾਹਰ ਆ। ਪੂਰਾ ਪੰਜਾਬ ਟੈਨਸ਼ਨ 'ਚ ਪੈ ਗਿਆ, ਪੌਡਕਾਸਟਾਂ ਵਾਲੇ ਐਕਟਿਵ ਹੋ ਗਏ, ਉਹਦੇ ਪੌਡਕਾਸਟ ਸ਼ੁਰੂ ਹੋ ਗਏ, ਨਿਹੰਗ ਸਿੰਘ ਵੀ ਇਨਵੋਲਵ ਹੋ ਗਏ, ਫਿਰ ਗੈਂਗਸਟਰ ਹੋ ਗਏ ਜਾਂ ਗੈਂਗਸਟਰਾਂ ਦਾ ਵੀ ਨਾਂ ਲੈ ਲੈ ਕੇ ਉਹਨਾਂ ਨੇ ਵੀ ਕਰਤਾ, ਹੱਦ ਹੋ ਗਈ ਯਾਰ। ਤੇ ਪੂਰੇ ਵਕੀਲ ਜੋ ਸਮਾਜ ਸੇਵੀ ਜੋ ਕੁੜੀ ਨੂੰ ਹੱਕ ਦਿਵਾਉਣ ਦੇ ਵਿੱਚ ਹੋ ਗਏ, ਉਹਦੇ ਪੌਡਕਾਸਟ, ਉਧਰੋਂ ਪਿਓ, ਉਧਰੋਂ ਮੁੰਡੇ ਨੂੰ ਕਹਿੰਦੇ ਜਾਨੋਂ ਮਾਰਨ ਦੀਆਂ ਧਮਕੀਆਂ, ਫਲਾਣ ਢੀਂਗ ਜੋ ਵੀ। ਉਹ ਭਾਈ ਗੱਲ ਸੁਣੋ, ਉਹ ਬਾਈ ਸਾਈਬਰ ਸੈੱਲ 'ਚ ਜਾਓ, ਸਾਈਬਰ ਸੈੱਲ ਆਪੇ ਉਸੇ ਵੇਲੇ ਦੱਸ ਦੂਗਾ ਕਿ ਇਹ ਵੀਡੀਓ ਕਿੱਥੋਂ ਵਾਇਰਲ ਹੋਈ ਆ, ਹੈ ਨਾ? ਕੋਈ ਸੱਚ ਨਹੀਂ ਸੀ। ਸਾਫ਼ ਕਾਵਾਂ ਰੌਲੀ ਪੈ ਕੇ ਪੂਰੇ 2 ਦਿਨ ਕਾਵਾਂ ਰੌਲੀ ਗੱਡ ਕੇ ਪਈ ਤੇ ਸ਼ਾਮਾਂ ਨੂੰ ਬਾਅਦ ਚ ਕੱਲ੍ਹ ਸਮਝੌਤਾ ਹੋ ਗਿਆ। ਤੇ ਕਿਸਾਨ, ਪੰਜਾਬ ਦੇ ਕਿਸਾਨ ਡੁੱਬਣ ਡਏ, ਉਹ ਸਾਰੇ ਲੋਕਾਂ ਨੇ ਕਿਹਾ ਕੋਈ ਨਹੀਂ, ਕੋਈ ਨਹੀਂ, ਕਿਸਾਨਾਂ ਦਾ ਕੁਝ ਨਹੀਂ ਹੁੰਦਾ, ਕੋਈ ਨਹੀਂ, ਡੁੱਬਣ ਦੋ, ਡੁੱਬਣ ਦੋ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹੁਣ ਦੂਜੇ ਸਮਝੌਤੇ ਦੀ ਗੱਲ ਕਰਦੇ ਆ। Manisha ਨਾਂ ਦੀ ਲੜਕੀ ਆ, ਉਹ ਸਰਕਾਰੀ ਅਧਿਆਪਕ ਸੀ, ਇੱਕ ਅਧਿਆਪਕ ਸੀ ਤੇ ਵਿਚਾਰੀ ਗਰੀਬ ਘਰ ਦੀ ਸੀ ਤੇ ਉਹਦੇ ਨਾਲ ਕੀ ਹੋਇਆ ਕਿਸੇ ਨੂੰ ਪਤਾ ਹੀ ਨਹੀਂ, ਹਾਲੇ ਤੱਕ ਉਹਦੀ ਕੋਈ ਗੁੱਥੀ ਨਹੀਂ ਸੁਲਝ ਸਕੀ। ਉਹ ਤਾਂ ਹਰਿਆਣੇ ਦੇ ਲੋਕਾਂ ਨੇ ਇਕੱਠੇ ਹੋ ਕੇ ਪੈ ਕੇ ਤੇ ਚਲੋ CBI inquiry ਹੁਣ ਸ਼ਾਇਦ ਸਰਕਾਰ ਨੇ ਗਲੋਂ ਲਾਹੁਣ ਵਾਸਤੇ ਕਰਤੀ, 20-25 ਸਾਲ ਲੱਗ ਜਾਣੇ ਆ, ਉਦੋਂ ਤੱਕ ਪਤਾ ਨਹੀਂ ਕੀ, ਤੁਹਾਨੂੰ ਪਤਾ ਹੀ ਆ ਹੁੰਦਾ ਹੈ ਨਾ। ਤੇ ਉਹ ਬੜਾ ਮਾੜਾ ਹੋਇਆ, ਹਰ ਬੰਦਾ ਰੋਇਆ ਹਰਿਆਣੇ ਦਾ, ਹਰਿਆਣੇ ਦਾ ਕੀ ਹਿੰਦੁਸਤਾਨ ਦਾ ਹਰ ਬੰਦਾ ਰੋਇਆ ਕਿ ਯਾਰ ਜੇ ਇਦਾਂ ਲੜਕੀਆਂ ਨਾਲ ਹੋਣ ਲੱਗਿਆ ਯਾਰ, ਕਦਰਾਂ ਕੀਮਤਾਂ ਮੈਂ ਕਹਿੰਦਾ ਰਹਿ ਹੀ ਹਰਿਆਣੇ 'ਚ ਗਈਆਂ, ਪੰਜਾਬ ਵਿੱਚ ਤਾਂ ਬਸ ਆਹ ਰੀਲਾਂ ਵਾਲਾ ਹੀ ਸਿਸਟਮ ਰਹਿ ਗਿਆ ਯਾਰ, ਰੀਲਾਂ ਵਾਲੀਆਂ ਦੀ ਬਸ, ਹੈ ਨਾ। ਤੇ ਉਹ ਹਰਿਆਣੇ ਦੇ ਬੰਦਿਆਂ ਨੇ ਯਾਰ ਉਹ ਮਾਈਂਡ ਤੇ ਲਈ ਗੱਲ ਤੇ ਉਹ ਜੋ ਵੀ ਆ ਬੜਾ ਮਾੜਾ ਹੋਇਆ। ਪਰ ਉਹ ਜਿਹੜਾ ਫੈਸਲਾ ਯਾਰ ਸ਼ਰੇਆਮ ਇਸ ਤਰ੍ਹਾਂ ਹੋ ਜਾਏ ਤੇ ਪਤਾ ਹੀ ਨਾ ਲੱਗੇ ਆਰੋਪੀ ਕੌਣ ਆ, ਉਹ ਬੜੀ ਸੋਚਣ ਤੋਂ ਤਾਂਹ ਦੀ ਗੱਲ ਆ ਯਾਰ, ਉਹ ਬੜਾ ਮਤਲਬ ਮਾੜਾ।
ਪ੍ਰਭਾਵ ਆ ਬਈ ਕਿ ਪਤਾ ਹੀ ਨਾ ਲੱਗੇ ਕੌਣ ਕਰ ਗਿਆ। ਯਾਰ, ਹੱਦ ਹੋ ਗਈ, ਕਾਨੂੰਨ ਸਿਸਟਮ ਹੈਗਾ ਆ, ਸਭ ਕੁਝ ਆ, ਲਾਅ ਚੱਲਣ ਡਿਆ, ਪੁਲਿਸ ਆ, ਪਰ ਪਤਾ ਹੀ ਨਹੀਂ ਕੌਣ ਕਰ ਗਿਆ। ਉਹਦੇ ਵਿੱਚ ਫੇਰ ਪੁਲਿਸ ਦੀਆਂ ਝੂਠੀਆਂ ਰਿਪੋਰਟਾਂ, ਸ਼ਰੇਆਮ ਝੂਠੀਆਂ ਗੱਲਾਂ। ਉਹ ਸਾਰੇ ਕਹਿੰਦੇ ਵੀ ਪਹਿਲਾਂ ਇਹਨੇ ਜ਼ਹਿਰ ਖਾਧੀ ਕਿ ਆਪਣੀ ਧੌਣ ਵੱਢੀ, ਹੈ ਨਾ? ਕਿਉਂਕਿ ਕਹਿੰਦੇ ਵੀ ਇਹਨੇ ਆਤਮ ਹੱਤਿਆ ਕਰ ਲਈ ਆ ਤੇ ਧੌਣ ਵੀ ਉਹਦੀ ਵੱਢੀ ਹੋਈ ਆ, ਵੀ ਇਹਨੇ ਆਤਮ ਜ਼ਹਿਰ ਖਾ ਕੇ ਧੌਣ ਵੱਢੀ ਕਿ ਧੌਣ ਵੱਢ ਕੇ ਜ਼ਹਿਰ ਖਾਧੀ। ਤੇ ਉਹ ਹੋਇਆ। ਤੀਜਾ ਸਮਝੌਤਾ ਜਿਹੜਾ ਉਹ ਹੋਇਆ ਯੂਕਰੇਨ ਦਾ ਤੇ ਰੂਸ ਦਾ, ਉੱਥੇ ਬੜੀ ਬਰਬਾਦੀ ਹੋਈ। ਜਦੋਂ ਵੀ ਕਿਸੇ ਦੇਸ਼ 'ਚ ਗੋਲੀ ਸਿੱਕਾ ਚੱਲ ਜਾਂਦਾ ਨਾ, ਸੈਂਕੜੇ ਸਾਲਾਂ ਦੇਸ਼ ਪਿੱਛੇ ਪੈ ਜਾਂਦਾ। ਉੱਥੋਂ ਦੀ ਨੌਜਵਾਨੀ, ਜਿੱਥੇ ਵੀ ਗੋਲੀ ਸਿੱਕਾ ਦੁਨੀਆ 'ਚ ਚੱਲਿਆ ਆ, ਉੱਥੋਂ ਦੀ ਨੌਜਵਾਨੀ ਨੇ ਬਾਅਦ 'ਚ ਗੁੰਡਾ ਮਜ਼ਦੂਰ ਬਣਨਾ ਆ ਤੇ ਉੱਥੋਂ ਦੀਆਂ ਕੁੜੀਆਂ ਨੇ ਸਰੀਰ ਵੇਚਣਾ ਆ। ਜਿੱਥੇ ਵੀ ਗੋਲੀ ਸਿੱਕਾ ਚੱਲ ਗਿਆ, ਜਿੱਥੇ ਵੀ, ਜਿਹੜੇ ਵੀ ਦੇਸ਼ 'ਚ ਗੋਲੀ ਸਿੱਕਾ ਚੱਲ ਗਿਆ, ਬੰਬ ਚੱਲ ਗਏ, ਉੱਥੋਂ ਦੀ ਜਵਾਨੀ ਦਾ ਬੇੜਾ ਗਰਕ ਹੋ ਜਾਣਾ। ਜਦੋਂ ਸਾਰੇ ਸਾਧਨ ਹੀ ਖਤਮ ਹੋ ਜਾਣੇ ਆ ਤੇ ਮੁੰਡਿਆਂ ਨੇ ਗੁੰਡੇ ਬਣਨਾ ਤੇ ਕੁੜੀਆਂ ਨੇ ਸਰੀਰ ਵੇਚਣਾ ਆ। ਇਹ ਹਮੇਸ਼ਾ ਹੁੰਦਾ ਆਇਆ। ਇਹ ਤਿੰਨ ਸਮਝੌਤੇ ਕੱਲ੍ਹ ਹੋਏ ਆ ਵੀਰੋ, ਪਰ ਆਹ ਪੰਜਾਬ ਵਾਲਾ ਸਮਝੌਤਾ ਇਹ ਤੇ ਵੱਖਰਾ ਹੀ ਸੀ ਕੁਛ। ਇਹ ਸਮਝੌਤਾ ਤੇ ਧੰਨ ਧੰਨ ਸੀ। ਤੇ ਕੀ ਦੱਸਾਂ, ਪੰਜਾਬ ਦੇ ਲੋਕਾਂ ਨੇ ਆਪਣਾ ਮਿਆਰ, 1970 ਤੋਂ ਪਹਿਲੋਂ ਜਿਹੜਾ ਮਿਆਰ ਹੁੰਦਾ ਸੀ ਨਾ ਲੋਕਾਂ ਦਾ, ਤੇ ਅੱਜ ਇੰਨਾ ਮਿਆਰ ਡਿੱਗ ਪਿਆ ਪੰਜਾਬ ਦੇ ਲੋਕਾਂ ਦਾ। ਯਾਰ, ਪੰਜਾਬੀ ਆਂ, ਦੁੱਖ ਹੁੰਦਾ ਯਾਰ। ਸਾਡੀ ਜਵਾਨੀ ਦਾ ਬੜਾ ਬੇੜਾ ਗਰਕ ਹੋਇਆ। ਇੰਨਾ ਕਿਸੇ ਸਟੇਟ ਦੀ ਜਵਾਨੀ ਦਾ ਬੇੜਾ ਗਰਕ ਨਹੀਂ ਹੋਇਆ ਜਿੰਨਾ ਸਾਡੇ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਹੋਇਆ। ਕੀਤਾ ਗਿਆ ਯਾਰ ਪੋਲਿਟਿਕਸ, ਕੁਰਸੀਆਂ ਦੀ ਖਾਤਰ ਜਵਾਨੀ ਬਰਬਾਦ ਹੋ ਗਈ ਯਾਰ। ਕੀ ਕਹਾਂਗੇ? ਧੰਨ।